ਨਸ਼ਾ ਖਾਦਾ ਲੱਗਦਾ, ਕਾਫੀ ਦੇਰ ਤੋਂ ਝੂਲੀ ਜਾਂਦਾ। ਗਰਮੀ ਵੀ ਬਹੁਤ ਹੈ, ਕੀ ਕਰ ਤੇ ਬਾਈ ਪੁਲਿਸ ਮੁਲਾਜ਼ਮ ਆ ਜਿਹੜੇ ਡਿਊਟੀ ਲੱਗੀ ਹੈ ਇੱਥੇ ਟ੍ਰੈਫਿਕ ਵਾਲੇ, ਉਹ ਪਾਣੀ ਪਿਆ ਰਹੇ ਇਹਨੂੰ।
ਪਾਣੀ ਪੀ ਲਾ, ਪਾਣੀ ਪੀ ਲਾ।
ਕੁਝ ਖਾਦਾ ਹੋਇਆ। ਪਾਣੀ ਪੀ ਲੈ, ਪਾਣੀ ਪੀ ਲੈ, ਪਾਣੀ ਪੀ, ਪਾਣੀ ਪੀ, ਪਾਣੀ ਪੀ, ਧੱਕੇ ਨਾਲ ਪਿਆ ਇਹਨੂੰ, ਫੇਰ ਪੀਊਗਾ।
ਪੀ ਪਾਣੀ। ਕੀ ਖਾਧਾ ਤੇਰਾ? ਹਾਂ।
ਆ ਹੁਣ ਉਹ ਗਲਾਸ ਭਰ ਕੇ ਦੇ ਪਾਣੀ ਦਾ।
ਫੜਾਈ। ਕੀ ਖਾਧਾ? ਜੀਭ ਵਾਲੀ ਗੋਲੀ ਭੈਣ ਦਾ ਨਾ ਖਾਓ, ਜੀਭ ਵਾਲੀ ਗੋਲੀ ਜੇ ਮਰ ਗਏ ਫੇਰ। ਪੀ ਪਾਣੀ, ਪਾਣੀ ਪੀ, ਪੀ ਪੀ ਪਾਣੀ।
ਕਹਿੰਦਾ ਪਾਣੀ ਪੀਤਾ ਨਹੀਂ ਜਾਂਦਾ, ਗਰਮੀ ਬਹੁਤ ਆ ਤੇ ਡੱਕਿਆ ਹੋ ਗਿਆ, ਨਸ਼ੇ ਦਾ ਡੱਕਿਆ।
ਇੱਥੇ ਬੈਠ, ਇੱਥੇ ਬੈਠ, ਬੈਠ ਇੱਥੇ। ਬਹਿ ਜਾ ਫਿਰ, ਬਹਿ ਜਾ। ਕੋਈ ਨਾ, ਉਲਟੀ ਆ ਜੂ, ਚੱਕਿਆ ਸਮਾਂ ਲੈ। ਬਹਿ ਜਾ, ਬਹਿ ਜਾ, ਬਹਿ ਜਾ,
ਬਹਿ ਜਾ, ਬਹਿ ਜਾ, ਬਹਿ ਜਾ। ਪਾਣੀ ਉੱਤੇ ਪਾ ਦੇ ਜੇ, ਠੰਡਾ ਠੰਡਾ ਪਾਣੀ ਉੱਤੇ ਪਾ ਦੋ ਬਾਈ, ਠੰਡਾ ਪਾਣੀ ਪਾਣਾ।
ਬਹਿ ਜਾ। ਮੈਂ ਫਿਰ ਜੇ ਲੋੜ ਤਾਂ ਹੀ ਆ ਫਿਰ ਮੈਂ। ਬੈਠ ਇੱਥੇ, ਬੈਠ, ਬਹਿ ਜਾ।
ਆ ਦੇ ਕਿੱਥੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ
ਉਹ ਨਹੀਂ ਮਾਰਨਾ ਤਾਂ ਤੈਨੂੰ ਕਿਉਂ ਹੈ, ਬਹਿ ਜਾ,
ਬਾਈ।
ਬਹਿ ਜਾ, ਤੇਰਾ ਫਾਇਦਾ ਹੀ ਕਰਦਾ ਤੈਨੂੰ, ਤੇਰਾ ਫਾਇਦਾ ਕਰਦਾ, ਉਹ ਤੇਰਾ ਫਾਇਦਾ ਹੁੰਦਾ ਹੈ।
ਠੰਡਾ ਪਾਣੀ ਪੈ ਜੂ ਸਿਰ ਦੇ ਵਿੱਚ, ਸੁਰਤ ਆ ਜੂਗੀ।
ਹਾਂ, ਬਹਿ ਜਾ ਫਿਰ।
ਮੁਲਾਜ਼ਮ ਠੰਡਾ ਪਾਣੀ ਵੀ ਪਿਆਇਆ ਇਹਨੂੰ, ਪਾਣੀ ਉੱਤੇ ਵੀ ਪਾ ਰਹੇ ਆ, ਪਰ ਪਤੰਦਰ ਆ ਜਿਹੜਾ ਠੀਕ ਹੀ ਨਹੀਂ ਸਿਸਟਮ ਆਉਂਦਾ ਇਹਦਾ।
ਉਹ ਬਹਿ ਤਾਂ ਜਾ ਫਿਰ, ਬਹਿ ਤਾਂ ਜਾ, ਚੱਕਰ ਆ ਜਾਂਦਾ ਹੁੰਦਾ।
ਗਰਮੀ ਬਹੁਤ ਆ, ਕਿਉਂਕਿ ਗਰਮੀ ਨਾਲ ਕੱਲ ਵੀ ਇੱਕ ਸਟੇਸ਼ਨ ਤੇ ਬੰਦੇ ਦੀ ਡੈਥ ਹੋ ਗਈ। ਤਾਂ ਬੜੇ ਆਰਾਮ ਨਾਲ ਪਾਣੀ ਨਾਲ ਉਹਨੂੰ ਸਿਰ ਤੇ ਪਾ ਕੇ, ਕਿਉਂਕਿ ਹੋਸ਼ ਦੇ ਵਿੱਚ ਨਹੀਂ ਸੀ ਹੈਗਾ।
ਆ ਲਓ।
ਆ ਗਿਆ ਹੋਸ਼, ਆ ਗਿਆ, ਪਤਾ ਲੱਗ ਗਿਆ ਨਾ ਹਨਾ, ਆ ਗਿਆ।
ਆ ਗਿਆ ਜੀ, ਆ ਗਿਆ, ਆ ਗਿਆ ਜੀ, ਆ ਗਿਆ, ਹੋਸ਼ ਆ ਗਿਆ।
ਤੇ ਬਿਲਕੁਲ ਬੇਹੋਸ਼ ਪਿਆ ਸੀ ਇੱਥੇ
ਹੁਣ ਸੱਟ ਬਹਿ ਜਾ ਫਿਰ, ਬਹਿ ਜਾ। ਆ ਗਈ ਰਾਮਦਾਰੀ।
ਬਾਈ,
ਹਾਂਜੀ ਹਾਂਜੀ।
ਕੀ ਨਾਂ ਹੈ ਤੇਰਾ?
ਹੁਣ ਪਤਾ ਲੱਗ।
ਮੇਰਾ ਨਾਮ ਸੁਖਵੀਰ ਹੈ ਜੀ। ਆਪਣਾ ਜ਼ੋਰ ਕਸੋਰ ਨਹੀਂ ਜੀ, ਆਪਣਾ ਗਲੀ ਪੰਡਤ ਜੀ।
ਹਾਂਜੀ ਹਾਂਜੀ ਹਾਂਜੀ
ਇੱਕ ਰਣਜੀਤ ਮੁਲਾਜ਼ਮ ਜੀ ਵੀ ਆਉਂਦੇ ਆ, ਉਹ ਮੇਰੇ ਪਾਪੇ ਨਾਲ ਰੁਲਦੇ ਪੈਂਦੇ ਜੀ ਮੁਲਾਜ਼ਮ।
ਹਾਂਜੀ। ਅੱਛਾ, ਗੱਲ ਕੀ
ਉਹਨਾਂ ਕੋਲ ਮੇਰੇ ਕੇਸ ਚੱਲੀ ਜਾਂਦਾ ਹੈ ਮੇਰੇ ਪਾਪੇ।
ਚੱਲ ਹੁਣ ਕਿਵੇਂ ਆ, ਸੈੱਟ ਹੈ? ਠੀਕ ਹੈ ਹੁਣ?
ਹਾਂਜੀ, ਹੁਣ ਮੈਂ ਠੀਕ ਹਾਂ ਜੀ।
ਬਹਿ ਜਾ 2 ਮਿੰਟ, ਬਹਿ ਜਾ, ਬਹਿ ਜਾ, ਆਰਾਮ ਕਰ ਲੈ ਆਰਾਮ।
ਠੀਕ ਹੋ ਗਿਆ, ਬਹਿ ਜਾ, ਆਰਾਮ ਕਰ ਲੈ। ਬਾਈ ਜੀ, ਕਾਫੀ ਦੇਰ ਤੋਂ ਇਹ ਬੇਹੋਸ਼ ਵੀ ਪਿਆ ਸੀ ਇੱਥੇ ਡਿੱਗਿਆ।
ਇਹ ਗਰਮੀ ਵਾਲੀ ਸੀ ਜੀ, ਇਸ ਕਰਕੇ ਪਿਆ ਸੀ।
ਹਾਂਜੀ,
ਇਹਨੂੰ ਪਾਣੀ ਵੀ ਪਿਆ, ਇਹਦੇ ਸਿਰ 'ਚ ਵੀ ਪਾਇਆ, ਹੁਣ ਇਹਨੂੰ ਹੋਸ਼ ਆ ਗਈ ਜੀ। ਕਹਿੰਦਾ ਮੈਂ ਠੀਕ।
ਅੱਛਾ, ਕਾਫੀ,
ਸਾਡੀ ਇੱਥੇ ਡਿਊਟੀ ਟ੍ਰੈਫਿਕ ਹਨੂੰਮਾਨ ਚੌਂਕ 'ਚ ਲੱਗੀ ਹੋਈ ਸੀ।
ਅੱਛਾ ਠੀਕ ਆ, ਹੁਣ ਪਤਾ ਲੱਗ ਗਿਆ ਕਿ ਕਾਫੀ ਦੇਰ ਤੋਂ ਲੋਕ ਕਹਿੰਦੇ ਇੱਥੇ ਬੇਹੋਸ਼ ਹੋਇਆ ਪਿਆ, ਡਿੱਗਿਆ ਪਿਆ, ਕੁਝ ਖਾਧਾ ਇਹਦਾ।
ਹਾਂਜੀ, ਹੁਣ ਠੀਕ ਹੈ ਜੀ। ਹਾਂਜੀ, ਨਹੀਂ ਜੀ, ਗਰਮੀ ਵਾਲੀ ਸੀ, ਗਰਮੀ ਦਾ ਕਰਕੇ ਹੋਇਆ।
ਗਰਮੀ, ਹੋਸ਼ ਆ ਗਿਆ ਵੀਰ ਨੂੰ, ਪਾਣੀ ਪਿਆਤਾ, ਠੰਡਾ ਪਾਣੀ ਉੱਤੇ ਪਾਤਾ। ਗਰਮੀ ਬਹੁਤ ਆ, ਬਠਿੰਡੇ ਦੇ ਵਿੱਚ 46 ਡਿਗਰੀ ਤਾਪਮਾਨ ਆ। ਤਾਂ ਲਗਾਤਾਰ ਇੱਕ ਕੱਲ ਮੌਤ ਹੈ ਜਿਹੜੀ ਸਟੇਸ਼ਨ ਤੇ ਹੋਈ ਆ, ਰੇਲਵੇ ਸਟੇਸ਼ਨ ਤੇ ਇੱਕ ਪ੍ਰਵਾਸੀ ਦੀ, ਬੈਠਾ ਸੀ ਉਹ ਵਿਚਾਰਾ, ਉਹਦੀ ਮੌਤ ਹੋ ਗਈ ਗਰਮੀ ਨਾਲ। ਤਾਂ ਇਹ ਵੀ ਗਰਮੀ ਨਾਲ ਬੁਰਾ ਹਾਲ ਸੀ। ਚਲੋ ਪੁਲਿਸ ਮੁਲਾਜ਼ਮ ਆ ਜਿਹੜੇ ਮੌਕੇ ਤੇ ਡਿਊਟੀ ਕਰ ਰਹੇ, ਦੋਨਾਂ ਨੇ ਇਹਦੇ ਪਾਣੀ ਪਿਆਇਆ ਠੰਡਾ। ਜਗਸੀਰ ਸਿੰਘ ਆ ਵੀਰ ਇੱਕ ਇਹ ਮੁਲਾਜ਼ਮ ਆ ਤੇ ਦੂਸਰਾ ਬਾਈ ASI Makhan Singh.
ਇਹ
ਹੋ ਗਿਆ ਬਾਈ, ਪਤਾ ਲੱਗ ਗਿਆ ਕਿੱਥੋਂ ਦਾ ਰਹਿਣ ਵਾਲਾ? ਹੋਸ਼ ਆ ਗਿਆ?
ਉਹ ਤਾਂ ਆ ਗਿਆ ਜੀ, ਆਪਣੇ ਜਿਹੜੇ ਪ੍ਰਧਾਨ ਬਾਈ, ਉਹਨਾਂ ਨੂੰ ਮੇਰੇ ਪਾਪੇ ਨੂੰ ਜਾਣਦੇ ਜੀ।
ਹਾਂ, ਇਹ ਤਾਂ ਜਾਣਦੇ ਆ। ਤੂੰ ਘਰੇ, ਗਰਮੀ ਬਹੁਤ ਆ, ਗਰਮੀ ਬਹੁਤ ਆ ਵੀਰ।
ਉਹ ਮਰ ਗਿਆ ਨਾ।
ਚੱਲ ਬਚ ਗਈ ਜਾਨ। ਲੋਕ ਤਾਂ ਇਹ ਕਹਿੰਦੇ ਸੀ ਪਤਾ ਨਹੀਂ ਡੈੱਡ ਹੋ ਗਿਆ ਬੰਦਾ। ਗਰਮੀ ਬਹੁਤ ਆ ਬਾਈ ਜੀ, ਘਰੋਂ ਘੱਟ ਨਿਕਲਿਆ ਕਰੋ। ਮੌਸਮ ਥੋੜਾ ਜਿਹਾ ਹੁਣ ਠੀਕ ਹੋ ਗਿਆ, ਧੁੱਪ ਜਾ ਵੜੀ, ਹੋ ਸਕਦਾ ਰੱਬ ਸੁਣ ਲੇ, ਬਾਰਿਸ਼ ਆ ਜੇ।